ਪੁੱਤ, ਹੁਣ ਰੋਟੀ ਟੁੱਕ ਦਾ ਵੀ ਕਰ ਲਾ, ਕਿੱਥੇ ਦਿਨ ਆ ਗਿਆ ਵਾ, ਨਾਲ ਟਾਈਮ ਕਿੰਨਾ ਹੋ ਗਿਆ ਵਾ।
ਮੰਮੀ, ਕਰਨਾ ਤੇ ਮੈਂ ਪਹਿਲਾਂ ਉਹੋ ਹੀ, ਗੁਰਲੀਨ ਹੀ ਨਹੀਂ ਹਾਲੇ ਤੱਕ ਆਈ ਰਸੋਈ ਵਿੱਚ।
ਤੇ ਜੇ ਛੁੱਟੀ ਸੀ ਤੇ ਗੇਤਰੇ ਤੋਂ ਦੱਸ ਦੇਣਾ ਸੀ। ਚਲੋ ਚਾਹ ਪਾਣੀ ਤੇ ਪੀਣਾ ਹੀ ਹੈ ਨਾ, ਤੁਸੀਂ ਆਪਣਾ ਰਸੋਈ ਦਾ ਕੰਮ ਕਰ ਲਿਆ ਕਰੋ, ਬਾਅਦ ਵਿੱਚ ਫਿਰ ਉਹਨੇ ਵੀ ਕਰਨਾ ਹੁੰਦਾ ਵਾ।
ਕੋਈ ਗੱਲ ਨਹੀਂ ਮੰਮੀ, ਤੁਸੀਂ ਕਰ ਲੈਣਾ ਸੀ ਕੰਮ।
ਤੇ ਮੰਮੀ, ਜੇ ਫਿਰ ਆਹ ਗੱਲ ਹੀ ਤੇ ਸਾਨੂੰ ਰਾਤ ਦਾ ਦੱਸ ਦਿੰਦੀ, ਹੁਣ ਤੇ ਮੈਂ ਸਾਰਾ ਕੰਮ ਕਰ ਵੀ ਲੈਣਾ ਸੀ।
ਉਹ ਤੇ ਮੈਂ ਆਖਣ ਡਈ ਆ, ਮੈਨੂੰ ਆਪ ਭੁੱਖ ਲੱਗੀ ਏ, ਤੇ ਚੱਲ ਤੂੰ ਜਾ, ਜਾ ਕੇ ਨਾ ਚਾਹ ਕੱਪ ਪਹਿਲਾਂ ਬਣਾ।
ਗੁਰਲੀਨ, ਤੇਰਾ ਜਾਣ ਦਾ ਇਰਾਦਾ ਹੈ ਕਿ ਨਹੀਂ? ਪਹਿਲਾਂ ਤੂੰ ਸੁੱਤੀ ਨੂੰ ਉੱਠੀ, ਤੂੰ ਹੁਣ ਝਾੜੂ ਫੜ ਕੇ ਬਹਿ ਗਈ ਆ।
ਜਾਣਾ, ਜਾਣਾ ਕਿਉਂ ਨਹੀਂ ਆ?
ਤੇ ਜਾਣਾ ਹੈ ਕਦੋਂ ਆ? ਤੈਨੂੰ ਪਤਾ ਵਾ ਵੀ ਸ਼ਹਿਰ ਵੀ ਰੁਕਣਾ ਵਾ, ਇੱਕ ਦੋ ਕੰਮ ਆ, ਤੇ ਮੁੜ ਕੇ ਉਹ ਵੀ ਆਂਦਾ ਸੀ ਵੀ ਟਾਈਮ ਨਾਲ ਕੋਈ ਘੰਟਾ ਪਹਿਲਾਂ ਪਹੁੰਚਿਓ, ਪਰ ਤੂੰ ਜਾਪਦਾ ਮੇਰੇ ਹਿਸਾਬ ਨਾਲ ਇੱਥੇ ਹੀ 12 ਵਜਾ ਛੱਡਨੇ ਆ।
ਕੰਮ ਕਿੰਨਾ ਕੁ ਰਹਿ ਗਿਆ? ਇੱਕ ਆਹ ਰੂਮ 'ਚ ਝਾੜੂ ਲਾਉਣਾ ਤੇ ਇੱਕ ਡਰਾਇੰਗ ਰੂਮ 'ਚ ਰਹਿ ਗਿਆ ਵਾ, ਬਾਕੀ ਉਹਨੇ ਝਾੜੂ ਲਾ ਲਿਆ ਵਾ।
ਉਹ ਤੇਰਾ ਮੈਨੂੰ ਪਤਾ ਵਾ, ਜਿਹੜਾ ਤੂੰ ਇੰਨਾ ਕੰਮ ਕਹਿਣ ਡਈ ਨਾ, ਇਹ ਕਰਦਿਆਂ ਕਰਦਿਆਂ ਤੂੰ 2 ਘੰਟੇ ਲੰਘਾ ਲੈਣੇ ਆ। ਅਜੇ ਤੂੰ ਰਸੋਈ 'ਚ ਵੀ ਕੰਮ ਕਰਨਾ ਹੋਣਾ ਵਾ।
ਰਸੋਈ 'ਚ ਮੈਂ ਕੀ ਕਰਨਾ ਵਾ? ਤੁਸੀਂ ਚਾਹ ਪੀਣੀ ਨਹੀਂ ਸੀ ਤੇ ਮੈਂ ਆਪਣੇ ਲਈ ਵੀ ਨਹੀਂ ਬਣਾਈ, ਤੇ ਰੋਟੀ ਤੁਸੀਂ ਆਪੇ ਕਹਿਣ ਡਏ ਬਾਹਰੋਂ ਕੁਝ ਖਾ ਲਾਂਗੇ।
ਅਸਲ 'ਚ ਨਾ ਮੈਂ ਗਲਤੀ ਕਰ ਬੈਠਾ ਵਾਂ, ਤੈਨੂੰ ਤਿਆਰ ਨਾਲ ਕਹਿਣਾ ਨਹੀਂ ਚਾਹੀਦਾ ਹੈਗਾ, ਇਕੱਲੇ ਨੂੰ ਜਾਣਾ ਚਾਹੀਦਾ ਸੀ। ਤੇਰਾ ਤਾਂ ਮੈਨੂੰ ਪਤਾ ਅੱਗੇ ਆਲਸੀ ਦਾ ਵੀ ਤੂੰ 12 ਦੇ ਘਰੇ ਵਜਾ ਦੇਣੇ ਹੁੰਦੇ ਆ ਜਾਣ ਲੱਗਿਆ, ਤੇ ਫਿਰ ਜਾਵੇ ਕੀ ਬੰਦਾ?
ਅੱਛਾ, ਸਪੈਸ਼ਲ ਮੈਂ ਹੁਣ ਛੁੱਟੀ ਕੀਤੀ ਆ ਤੇ ਤੁਸੀਂ ਮੈਨੂੰ ਨਾ ਖੜੋ ਨਾਲ, ਤੇ ਨਾਲੇ ਥੋੜਾ ਹੌਲੀ ਬੋਲੋ, ਮੰਮੀ ਨਾ ਸੁਣ ਲੇ। ਉਹਨਾਂ ਨੂੰ ਮੈਂ ਉਦਾਂ ਦੱਸਿਆ ਵੀ ਅੱਜ ਛੁੱਟੀ ਸੀ।
ਮੰਮੀ ਦੀ ਤੈਨੂੰ ਫਿਕਰ ਪਈ ਆ ਤੇ ਤੈਨੂੰ ਇਹ ਨਹੀਂ ਪਤਾ ਕਿਤੇ ਜਦੋਂ ਜਾਣਾ ਵਾ ਤੇ ਟਾਈਮ ਨਾਲ ਮਸਾਂ ਉੱਠ ਪੈਂਦੀ, ਆਪਣਾ ਘਰ ਦਾ ਕੰਮ ਟਾਈਮ ਨਾਲ ਕਰਦੀ, ਜਿਹੜਾ ਐਸ ਵੇਲੇ ਨਿਕਲਣ ਨੂੰ ਬਣਦੇ। ਰਾਤੀ ਉਹਨੇ ਇਹੋ ਫੋਨ ਕੀਤਾ ਸੀ ਵੀ ਤੂੰ ਯਾਰ ਲੇਟ ਨਾ ਕਰਦੀ ਹੈਗਾ, ਤੂੰ ਪਹਿਲਾਂ ਆਉਣਾ ਤੇ ਨਾਲ ਆਣ ਕੇ ਥੋੜਾ ਹੱਥ ਫੱਤ ਮਰਾ ਦੀਂ, ਕੰਮ ਕਰਾ ਦੀਂ। ਇਹੋ ਤੇ ਕਿ ਭੈਣ ਭਰਾ ਦਾ ਜਾਂ ਯਾਰ ਬੇਲੀ ਦਾ ਸੁੱਖ ਹੁੰਦਾ ਵਾ ਵੀ ਕੋਈ ਆਣ ਕੇ 10 ਮਿੰਟ ਪਹਿਲਾਂ ਲਵਾ ਦੇ, ਫਿਰ ਤੇ ਦੂਜਿਆਂ ਕੋ ਖਾਣ ਦੇ ਟਾਈਮ ਨਾਲ ਜਾਣਾ ਵਾ।
ਕਿਤੇ ਨਹੀਂ ਟਾਈਮ ਲੱਗਦਾ, 5 ਮਿੰਟ ਲੱਗਣੇ ਮੈਨੂੰ ਤਿਆਰ ਹੋਣ ਲੱਗਿਆਂ। ਆ ਪਿਆ ਝਾੜੂ, ਇੱਥੇ ਕਿਹੜਾ ਕਿਸੇ ਨੇ ਆਉਣਾ ਵਾ, ਬਾਅਦ ਚ ਲਾ ਲਾਂਗੇ।
ਬਸ ਠੀਕ ਆ, ਏਦਾਂ ਹੁਣ ਛੱਡ ਕੇ ਚੱਲ ਜਾ ਤੇ ਫੇਰ ਉਹਨਾਂ ਮਗਰੋਂ ਵੇਖ ਕੇ ਗੱਲਾਂ ਤੇ ਕਰਨੀਆਂ ਹੀ ਆ ਨਾ ਵੀ ਜੇ ਜਾਣਾ ਹੀ ਕਿਤੇ ਹੁੰਦਾ ਤਾਂ ਸਫਾਈ ਕਰ, ਫੇਰ ਉਹਨਾਂ ਕੁੜੂ ਕੁੜੂ ਆਪਸ ਚ ਕਰਦੇ ਰਹਿਣਾ ਜਨਾਨੀਆਂ ਦੀ ਗੱਲ।
ਮੰਮੀ ਨੇ ਨਹੀਂ ਕਰਨਾ ਇੱਧਰ, ਕੀ ਪਤਾ ਉਹਨਾਂ ਅੰਦਰ ਆਉਣਾ ਵੀ ਕਿ ਨਹੀਂ ਆ। ਦੀਦੀ ਤੇ ਅੰਦਰ ਆਉਂਦੀ ਨਹੀਂ ਆ, ਨਾ ਮੈਂ ਉਹਦੇ ਅੰਦਰ ਜਾਨੀ ਆ।
ਆਉਣਾ ਭਾਵੇਂ ਨਹੀਂ ਨਾ, ਪਰ ਜਨਾਨੀਆਂ ਦੀ ਅੱਖਾਂ ਸਾਰੇ ਪਾਸੇ ਹੁੰਦੀਆਂ ਨੇ ਵੀ ਆਹ ਚਾਦਰ ਵਿਛੀ ਹੈ ਕਿ ਨਹੀਂ ਵਿਛੀ, ਇੱਥੇ ਖਲਾਰਾ ਪਿਆ ਕਿ ਨਹੀਂ ਪਿਆ ਹੈਗਾ।
ਉਹਦਾ ਤੇ ਮੈਨੂੰ ਪਤਾ ਨਹੀਂ, ਤੁਹਾਡਾ ਬੜਾ ਵਾ ਧਿਆਨ ਵੀ ਚਾਦਰ ਵਿਛੀ ਆ ਕਿ ਨਹੀਂ ਵਿਛੀ।
ਮੈਨੂੰ ਕੀ ਇਹ ਚੀਜ਼ ਨਾਲ ਲੈਣਾ ਦੇਣਾ, ਭੁਗਤਣਾ ਤਾਂ ਤੂੰ ਹੀ ਆ। ਤੇ ਮੇਰੀ ਪੱਗ ਕੱਢ ਕੇ ਦੇ ਨਾਲ, ਮੈਂ ਤਾਂ ਪੱਗ ਬੰਨ੍ਹਾਂ, ਤੇਰਾ ਆਪੇ ਵੇਖੀਂ ਹਾਲ ਵੀ ਤੂੰ ਕੀ ਕਰਨਾ ਤੇ ਕੀ ਨਹੀਂ।
ਕੋਈ ਗੱਲ ਨਹੀਂ, ਰੱਖ ਦਿੰਨੀ ਆ।
ਤੇ ਜਲਦੀ ਕਰ, ਨਾਲੇ ਢਿੱਲ ਮੱਠ ਨਾ ਕਰਦੀ ਰਹਿ ਹੁਣ।
ਲੈ, ਇਹ ਆ ਵੀ ਗਏ ਨੇ ਤੇ ਇਹਨਾਂ ਨੇ ਆਉਂਦਿਆਂ ਪਹਿਲਾਂ ਰੋਟੀ ਮੰਗਣੀ ਆ, ਬਣੀ ਆ ਕਿ ਨਹੀਂ ਬਣੀ।
ਨਵਦੀਪ।
ਹਾਂਜੀ।
ਰੋਟੀ ਬਣੀ ਕਿ ਨਹੀਂ ਅਜੇ?
ਮੈਂ ਅੱਗੇ ਇਹੋ ਗੱਲ ਕਰਨ ਡਈ ਸੀ ਵੀ ਆਉਂਦਿਆਂ ਇਹਨਾਂ ਨੇ ਰੋਟੀ ਵੱਲੋਂ ਹੀ ਪੁੱਛਣਾ ਵਾ। ਸਾਰਾ ਕੁਝ ਤਿਆਰ ਹੋ ਗਿਆ, ਸਿਰਫ ਕੱਲੇ ਫੁਲਕੇ ਰਹਿ ਗਏ ਨੇ ਲਾਉਣ ਵਾਲੇ।
ਠੀਕ ਆ, ਤੇ ਉਹਨਾਂ ਨੂੰ ਕੀ ਹੋਣ ਡਿਆ? ਉਹ ਕਿਹੜੀ ਗੱਲੋਂ ਡੇ ਲੜਨ?
ਤੁਹਾਨੂੰ ਅੱਗੇ ਵੀ ਪਤਾ ਹੀ ਹੈ ਇਹਨਾਂ ਦਾ, ਉਹਨਾਂ ਨੇ ਕਿਤੇ ਜਾਣਾ ਵਾ ਤੇ ਪਹਿਲਾਂ ਸੁੱਤੀ ਨਹੀਂ ਉੱਠੀ ਗੁਰਲੀਨ, ਤੇ ਹੁਣ ਲਵ ਕਹਿੰਦੇ ਕਿ ਚੱਲ ਚੱਲੀਏ, ਤੇ ਹੁਣ ਝਾੜੂ ਫੜ ਕੇ ਬੈਠੀ ਏ ਕਿ ਮੈਂ ਝਾੜੂ ਫੇਰ ਲਾਂ ਫੇਰ ਜਾਣੇ।
ਅੱਛਾ। ਲੈ ਵੀ ਇਹ ਵੇਖ ਲੈ, ਜੋ ਮਰਜ਼ੀ ਹੋਏ, ਲੜਾਈ ਨਾ ਭਾਈ ਰੱਖਣੀ ਘਰ 'ਚ।
ਐਵੇਂ ਜਾਣ ਕੇ ਦੇ ਨਿੱਕੀ ਜੀ ਗੱਲ ਤੋਂ ਲੜਨਾ। ਤੈਨੂੰ ਪਤਾ ਜਦੋਂ ਤੂੰ ਜਾਣਾ, ਤੂੰ ਟਾਈਮ ਨਾਲ ਉੱਠ ਕੇ ਆਪਣੇ ਝਾੜੂ ਪੋਚਾ ਤੇ ਕਰ ਲਾ। ਚੱਲ ਜੇ ਰੋਟੀ ਨਹੀਂ ਪਕਾਉਣੀ ਤੇ ਪਤਾ ਨਹੀਂ, ਮੰਮੀ ਨੂੰ ਕਹਿੰਦੀ ਸੀ ਮੈਨੂੰ ਛੁੱਟੀ ਹੈ।
ਤੇ ਸਕੂਲੇ ਨਹੀਂ ਜਾਣਾ ਇਹਨੇ ਅੱਜ?
ਇਹਨੂੰ ਅੱਜ ਕਾਹਦੀ ਛੁੱਟੀ ਹੋ ਗਈ? ਸਾਰੇ ਸਕੂਲ ਤੇ ਲੱਗੇ ਨੇ।
ਸਕੂਲ ਤੇ ਲੱਗੇ ਆ, ਜਾਣ ਡੇ ਨਿਆਣੇ।
ਉਹੀ ਤੇ ਮੈਂ ਕਹਿੰਦੀ ਆ, ਆਪਣੇ ਕੋਲੋਂ ਕਰ ਲਈ ਹੋਣੀ, ਆਂਦੀ ਨਹੀਂ ਮੈਨੂੰ ਰੋਟੀ ਨਾ ਪਕਾਉਣੀ ਪਊਗੀ।
ਅੱਛਾ, ਰੋਟੀ ਪਾਣੀ ਦਾ ਵੀ ਨਹੀਂ ਕੀਤਾ?
ਹਾਂ, ਨਾ, ਕੁਝ ਵੀ ਨਹੀਂ ਕੀਤਾ ਹਾਲੇ ਤੱਕ ਉਹਨੇ ਤੇ।
ਚੱਲ ਤੂੰ ਇਦਾਂ ਕਰ, ਹਾਂ ਕਰਕੇ ਤੇ ਰੋਟੀ ਪਕਾ ਫਿਰ।
ਬਸ ਮੈਂ ਆਹ ਭਾਂਡੇ ਚਾਰ ਕੁ ਧੋ ਕੇ ਪਕਾਉਣੀ ਆ।
ਪਿੰਦਰ, ਇੱਧਰ ਆ।
ਹਾਂਜੀ, ਦੱਸੋ।
ਕਿੱਥੇ ਗਿਆ ਹਾਂ?
ਮੰਮੀ, ਜਾਣਾ ਕਿੱਥੇ, ਇੱਥੇ ਹੀ ਹਾਂ।
ਚਾਚਾ ਤੇਰਾ ਆਇਆ ਘਰ ਤੇ ਉਹ ਆਖਣ ਡਿਆ ਸੀ ਮੈਨੂੰ ਪਿੰਦਰ ਨਾਲ ਕੰਮ ਹੈ ਕੋਈ।
ਚਾਚਾ?
ਆਹੋ।
ਉਹ ਸੱਚ ਮੈਂ ਹੋ ਆਉਣਾ, ਕੋਈ ਗੱਲ ਨਹੀਂ, ਆ ਗਿਆ।
ਤੇ ਆ ਲੈ, 15,000 ਰੁਪਇਆ ਦੇ ਗਿਆ ਸੀ।
ਆ ਪੈਸੇ ਤੋਂ ਨਾ ਕਹਿਣਾ ਸੀ ਲੱਲਾ ਤੇ।
ਇਹ ਕਾਹਦੇ ਦੇ ਕੇ ਗਿਆ ਵਾ?
ਉਹ ਮੰਮੀ, ਉਹਨਾਂ ਲਏ ਸੀ ਇੱਕ ਦਿਨ।
ਅੱਛਾ।
ਕਹਿੰਦੇ ਲੋੜ ਹੈ ਤੇ ਸ਼ਹਿਰ ਬੈਂਕ ਬੰਦ ਸੀ ਤੇ ਪੁੱਛਣ ਡਿਆ ਵੀ ਜਾਣਾ ਸੀ ਕਿਤੇ, ਤੇ ਮੈਂ ਚੱਲ ਹੈਗੇ ਘਰ ਤੇ ਲੈ ਜਾਓ।
ਚਲ ਕੋਈ ਗੱਲ ਨਹੀਂ, ਲੈ ਕੇ ਗਿਆ ਸੀ, ਕਿਸੇ ਵੇਲੇ ਲੋੜ ਹੋਏ ਤੇ ਲੈ ਹੀ ਲਈਦੇ ਨੇ।
ਆ ਤੇ ਇਦਾਂ ਕਰੋ, ਆ ਤੁਸੀਂ ਰੱਖ ਛੋੜੋ।
ਠੀਕ ਹੈ।
ਲੋੜ ਹੋਏਗੀ ਤੇ ਫਿਰ ਵਰਤ ਲਾਂਗੇ।
ਚਲ ਚੰਗਾ।
ਤੇ ਡੈਡੀ ਨੂੰ ਪਤਾ ਸੀ ਵੀ ਚਾਚੇ ਪੈਸੇ ਲਏ ਨੇ, ਤੇ ਡੈਡੀ ਨੂੰ ਦੱਸ ਦਿਓ।
ਨਹੀਂ, ਦੱਸ ਦਾਂਗੀ, ਆਉਣਗੇ ਨਾ ਬਾਹਰੋਂ ਤੇ ਫਿਰ ਕਹਿ ਦਾਂਗੀ ਉਹਨਾਂ ਨੂੰ।
ਕਿਉਂ ਆਹੋ, ਕਿਉਂ ਵੀ ਇਹ ਨਾ ਹੋਏ ਮੁੜ ਕੇ ਹੁਣ ਡੈਡੀ ਪੁੱਛਣ ਉਹਨਾਂ ਨੇ, ਫਿਰ ਬੰਦਾ ਬੁਰਾ ਜਿਹਾ ਲੱਗਦਾ।
ਆਹ ਨਹੀਂ ਨਹੀਂ, ਮੈਂ ਦੱਸ ਦਵਾਂਗੀ।
ਆ ਤੇ ਕੋਈ ਨਹੀਂ, ਹੈਗੇ ਪੈਸੇ ਸਰਨ ਡਿਆ ਵਾ, ਜਦੋਂ ਲੋੜ ਹੋਏਗੀ ਤੇ ਚੱਲ ਲੈ ਲਾਂਗੇ।
ਚੰਗਾ। ਲੈ ਮੈਂ ਰੱਖ ਹੀ ਲੈਣੀ ਆ ਪਹਿਲਾਂ, ਫੇਰ ਕੋਈ ਕੰਮ ਕਰਨਾ।
ਨਾਲੇ ਨਾ ਇਦਾਂ ਕਰਨੀ ਆ ਵੀ ਅੰਦਰ ਨੂੰ ਲੋਕ ਲਾ ਕੇ ਜਾਨੀ ਆ, ਇਹ ਨਾ ਹੋਏ ਅੰਦਰ ਮੈਡਮ ਏਸੀ ਲਾ ਕੇ ਤੇ ਬਾਅਦ ਚ ਬੈਠੀ ਰਹੇ। ਹੁਣ ਵੇਖਾਂਗੀ ਨਾ ਕਿੱਦਾਂ ਅੰਦਰ ਵੜਦੇ।
ਆ ਜਾ, ਆ ਜਾ ਗਾ, ਹੁਣ ਤੇਰਾ ਨਹੀਂ ਕੋਈ ਵੀ ਹਾਲ।
ਆਉਣ ਤੇ ਡਈ ਆ, ਤੁਸੀਂ ਵੀ ਕਾਹਲੇ ਪੈ ਜਾਂਦੇ ਆ।
ਹਾਂ ਹਾਏ, ਆ ਵੇਖ ਆ ਕੀ ਕਰਤੂਤ ਕਰਕੇ ਗਏ ਨੇ, ਹੈਂ, ਜੰਦਰਾ ਮਾਰ ਗਏ ਨੇ। ਨਾ ਵਾ, ਇੱਧਰ ਆ, ਮੇਰੀ ਗੱਲ ਸੁਣ। ਆ ਤੂੰ ਹੀ ਇਹਨਾਂ ਨੂੰ ਆਖ ਛੱਡਦੀ ਆ, ਇੱਧਰ ਵੇਖ।
ਕੀ ਹੋਇਆ ਮੰਮੀ?
ਆ ਵੇਖ, ਵੱਟੀ ਦਾ ਜੰਦਰਾ ਮਾਰ ਗਏ, ਤੂੰ ਹੀ ਆਖ ਛੱਡਦੀ ਆਂ।
ਮੰਮੀ, ਮੈਨੂੰ ਕੀ ਪਤਾ ਸੀ, ਮੈਂ ਤੇ ਬਾਹਰ ਗਈ ਹਾਂ ਕੰਮ ਕਰਨ।
ਤੇ ਇਹਨਾਂ ਨੇ ਕੀ ਕੀਤਾ ਈ, ਹੈਂ? ਜੇ ਕੋਈ ਹੁਣੇ ਭੈਣ ਭਰਾ ਆ ਜਾਏ ਤੇ ਸਾਡੀ ਸੋਭਾ ਹੋਏ ਕਿ ਇਹਦੀ ਹੋਵੇ?
ਮੰਮੀ, ਬੇਇੱਜ਼ਤੀ ਹੋਣੀ ਵਾਧੂ ਦੀ। ਭਲਾ ਦੱਸ, ਅਸੀਂ ਅੰਦਰੋਂ ਕੀ ਕੱਢ ਲੈਣਾ ਸੀ ਇਹਨਾਂ ਦੇ? ਤੇ ਨਾਲੇ ਤੁਸੀਂ ਮੈਨੂੰ ਕਹਿੰਦੇ ਕਿ ਤੂੰ ਨਹੀਂ ਰੋਕਿਆ, ਉਹਨੇ ਮੇਰੇ ਕਿਹੜਾ ਆਖੇ ਲੱਗਣਾ ਸੀ ਜੇ ਮੈਂ ਇੱਥੇ ਹੁੰਦੀ ਵੀ ਤੇ।
ਅੰਦਰੋਂ ਕੱਢੀਏ ਨਾ ਕੱਢੀਏ, ਇਹ ਕਿੱਥੋਂ ਅੰਦਰ ਲਿਆਈ ਏ? ਸਾਡੇ ਬਣਿਆ 'ਚ ਇਹ ਵੀ ਬੈਠੀ ਏ। ਇਹਦੀ ਤੇ ਗੱਲ ਛੱਡ ਤੂੰ, ਤੇ ਲਵ ਦੀ ਵੇਖ ਕਿੰਨੀ ਕੁ ਮੱਤ ਐ, ਹੈਂ? ਇਹਦੀ ਕਰਤੂਤ ਵੇਖ ਲੈ ਤੂੰ।
ਮੰਮੀ, ਮੈਂ ਤਾਂ ਨਹੀਂ ਭੰਨ ਦਈਏ ਸਗੋਂ ਉਹਨਾਂ ਦੇ ਆਉਣ ਤੋਂ ਪਹਿਲਾਂ।
ਭੰਨਣਾ ਕਿਉਂ ਮੈਂ? ਆਏਗੀ ਤੇ ਮੈਂ ਇਹਦੀ ਬੇਇੱਜ਼ਤੀ ਕਰਾਂਗੀ ਨਾ, ਨਾਲੇ ਉਹਨੂੰ ਪੁੱਛਾਂਗੀ ਜਿਹੜਾ ਉਹਦੇ ਮਗਰ ਲੱਗਾ ਵਾ ਲੁਤਰੋ ਦੇ।
ਮੰਮੀ, ਅੱਜ ਤੱਕ ਕਦੇ ਜਿੰਦਰੇ ਨਹੀਂ ਮਾਰੇ ਅਸੀਂ। ਕਿਤੇ ਗਏ ਵੀ ਹੋਏ ਨਾ ਸਾਰੇ ਜੀ, ਤਾਂ ਵੀ ਨਹੀਂ ਕਦੇ ਜਿੰਦਰਾ ਮਾਰਿਆ ਵੀ ਕੋਈ ਆ ਜਾਏ ਮਗਰੋਂ।
ਸਾਡੀ ਤੇ ਸੱਸ ਨੇ ਨਹੀਂ ਮਾਰਿਆ, ਨਾ ਕਦੀ ਅਸਾਂ ਮਾਰੇ ਨੇ। ਆ ਤੁਹਾਡੇ ਸਾਹਮਣੇ ਕਦੋਂ ਦੀ ਤੂੰ ਵਿਆਹੀ ਐ, ਕਦੀ ਵੇਖਿਆ ਈ ਜੰਦਰਾ ਕਿਤੇ ਕੋਈ ਚਾਬੀ? ਬਾਹਰਲੇ ਬੂਹੇ ਵੀ ਖੁੱਲੇ ਹੁੰਦੇ ਨੇ। ਇਹ ਕਿੱਡੀ ਕੁ ਅਕਲ ਵਾਲੀ ਆ, ਜੰਦਰੇ ਮਾਰੇ ਹੋਣੇ ਨੇ ਇਹਦੇ ਪੇਕਿਆਂ ਨੇ ਕਿ ਇੱਥੋਂ ਹੀ ਧੀਆਂ ਮੱਤ ਲੈ ਕੇ ਆਉਂਦੀਆਂ ਨੇ ਨਾ।
ਸਿਆਣੀ ਬੜੀ ਆ ਨਾ ਮੰਮੀ ਆਪਣੇ ਆਪ 'ਚ।
ਨਹੀਂ ਨਹੀਂ, ਅਸਾਂ ਕੀ ਕੱਢ ਲੈਣਾ ਸੀ, ਘੜੀ ਅੰਦਰ ਹੀ ਬਹਿ ਜਾਣੀ ਸੀ, ਦੋ ਘੜੀਆਂ ਭਲਾ ਏਸੀ 'ਚ।
ਆਹੋ ਮੰਮੀ, ਇੱਥੇ ਏਸੀ 'ਚ ਬਹਿਣਾ ਸੀ, ਮੈਂ ਤੇ ਇਹ ਅੰਦਰ ਕਦੇ ਵੀ ਨਹੀਂ ਵੜਦੀ। ਇੱਕ ਦਿਨ ਇਹਨੇ ਮੇਰੀ ਬੜੀ ਬੇਇੱਜ਼ਤੀ ਕੀਤੀ ਸੀ, ਤੂੰ ਏਸੀ ਦੇ ਬਹਾਨੇ ਨਾਲ ਅੰਦਰ ਆਣ ਕੇ ਤੇ ਬੈਠੀ ਰਹਿੰਦੀ ਆ। ਮੈਂ ਤਾਂ ਉਦੋਂ ਦਾ ਹੁਣ ਅੰਦਰ ਪੈਰ ਵੀ ਨਹੀਂ ਪਾਇਆ।
ਤੇ ਏਸੀ ਕਿਹੜਾ ਕਿਤੋਂ ਆਇਆ ਵਾ, ਉਹ ਵੀ ਇਸੇ ਘਰੋਂ ਲੱਗਾ ਵਾ ਸਾਂਝਾ ਹੀ। ਆਉਂਦਾ ਨਾ ਪਿੰਦਰ ਤੇ ਉਹਨੂੰ ਮੈਂ ਆਹਨੀ ਆ ਵੀ ਤੂੰ ਵੀ ਲਵਾ।
ਨਹੀਂ ਮੰਮੀ, ਅਸੀਂ ਨਹੀਂ ਲਵਾਉਣਾ ਹੈਗਾ। ਨਾਲੇ ਦੋ ਦੋ ਏਸੀਆਂ ਦਾ ਬਿੱਲ ਵਾਰਾ ਖਾਂਦਾ ਵਾ? ਉਹ ਵੀ ਤੇ ਟਾਈਮ ਹੈ ਹੀ ਨਾ, ਜਦੋਂ ਬਾਹਰ ਇੱਕ ਪੱਖਾ ਲੱਗਾ ਹੁੰਦਾ ਤੇ ਗਾੜੀ ਚਾਰ ਚਾਰ ਪੰਜ ਪੰਜ ਮੰਜੇ ਡੱਠੇ ਹੁੰਦੇ ਸੀ।
ਤੇ ਜੇ ਅਕਲ ਵਾਲੀ ਹੋਏ ਤੇ ਇਹਦਾ ਕੀ ਘਸ ਚੱਲਿਆ ਵਾ? ਸਾਰੇ ਜੀ ਕੋਈ ਦੋ ਘੜੀਆਂ ਆਰਾਮ ਕਰ ਲੈਣ ਤੇ ਨਾਲੇ ਕੋਈ ਆਇਆ ਗਿਆ ਹੋਏ ਉਹ ਵੀ ਸੋਭਾ ਕਰੇ। ਸਾਰੇ ਲੋਕੀ ਇੱਕ ਏਸੀ ਵਾਲੇ ਅੰਦਰ ਹੀ ਬਹਿੰਦੇ ਨੇ। ਇਹ ਗੱਲ ਨਹੀਂ ਵੀ ਜੀ ਜੀ ਨੇ ਏਸੀ ਲਾਇਆ ਹੁੰਦਾ, ਪਰ ਇਹਨੂੰ ਮਾਣ ਬੜਾ ਵਾ।
ਕੀ ਗੱਲ ਹੋ ਗਈ ਏ?
ਉਧਰ ਧਿਆਨ ਮਾਰੋ ਅੰਦਰ ਵੱਲ।
ਉਹ ਵੇਖ।
ਕੀ ਹੋ ਗਿਆ ਨਾ, ਜਿੰਦਰਾ ਹੀ ਲਾਇਆ ਵਾ?
ਲੈ ਤੇ ਪਿੰਦਰ, ਜੰਦਰਾ ਲਾਇਆ ਤੇ ਕੋਈ ਗੱਲ ਹੀ ਨੀ ਗੀ। ਹੁਣ ਕੋਈ ਭੈਣ ਭਰਾ ਆ ਜੇ ਖਾਂ, ਕਿਸੇ ਨੇ ਇਹਨਾਂ ਨੂੰ ਥੋੜਾ ਆਖਣਾ ਵੀ ਨੂੰਹਾਂ ਨੀ ਚੰਗੀਆਂ, ਆਖਣਾ ਸੱਸ ਨੀ ਗੀ ਚੰਗੀ ਹੈਗੀ। ਇਹ ਜਿਹੜੇ ਗਏ ਨੇ ਜੰਦਰਾ ਤਾਂ ਹੀ ਮਾਰ ਕੇ ਗਏ ਨੇ।
ਪਰ ਉਦਾਂ ਅੰਦਰੋਂ ਕੀ ਚੁੱਕ ਲੈਣਾ ਕਿਸੇ ਨੇ ਭਲਾ?
ਇਹੋ ਤੇ ਗੱਲ ਹੈ।
ਤੇ ਤੁਸੀਂ ਕਹਿਣਾ ਸੀ ਨਾ ਜਦੋਂ ਮਾਰਨ ਲੱਗੇ ਸੀ ਵੀ ਨਾ ਮਿਲ ਕੇ ਜਾਓ।
ਮੈਨੂੰ ਤੇ ਪਤਾ ਨਹੀਂ, ਮੈਂ ਤੇ ਗਈ ਹਾਂ ਬਾਹਰ ਕੰਮ ਕਰਨ ਆ ਤੇ ਮੰਮੀ ਨੇ ਮੈਨੂੰ ਆਵਾਜ਼ ਮਾਰੀ ਕਿ ਨਾ ਵੀ ਇੱਧਰ ਵੇਖ, ਆਹ ਕੀ ਕੀਤਾ ਉਹਨੇ।
ਉਦਾਂ ਬੜੀਆਂ ਸਿਆਣੀਆਂ ਗੱਲਾਂ ਕਰੇਗਾ।
ਗੱਲਾਂ ਤੇ ਸਿਆਣੀਆਂ ਕਰਦਾ ਵਾ, ਪਰ ਮੱਤ ਹੈ ਨੀ ਗੀ ਇਹਨੂੰ। ਆਉਂਦਾ ਤੇ ਇਹਨੂੰ ਮੈਂ ਪੁੱਛਣੀ ਆ ਨਾ, ਜਿਹੜਾ ਉਹਦੇ ਮਗਰ ਲੱਗਾ ਵਾ।
ਉਹ ਚਲੋ ਮੰਮੀ, ਦਫਾ ਕਰੋ, ਤੁਹਾਨੂੰ ਕੀ ਲੋੜ ਹੈ?
ਉਹ ਨਹੀਂ ਪੁੱਤ।
ਗੱਲ ਕਰਨੀ ਬਣਦੀ ਐ, ਆਹ ਕੰਮ ਥੋੜੀ ਚੰਗੇ ਲੱਗਦੇ ਨੇ ਇੱਕ ਘਰ ਦੇ ਵਿੱਚ।
ਉਹ ਨਵਦੀਪ ਆਏਗਾ ਤੇ ਨਾਲ ਲੜੋਗੇ?
ਲੜਨਾ ਕੀ ਹੈ, ਮੈਂ ਉਂਝ ਗੱਲ ਕਰਾਂਗੀ ਉਹਦੇ ਨਾਲ ਵੀ ਮੇਰੀ ਤੇ ਬੇਇੱਜ਼ਤੀ ਕਰਾਈ ਹੈ ਨਾ।
ਆਹੋ ਚੱਲ, ਹੈ ਤੇ ਗੱਲ ਮਾੜੀ ਉਦਾਂ।
ਆਹੋ।
ਹਾਲੇ ਆਂਦਾ ਸੀ ਵੀ ਕੰਧਾਂ ਮਾਰਨੀਆਂ ਵਾ, ਤਾਂ ਹੀ ਤੇ ਆਂਦੇ ਸੀ ਕੰਧਾਂ ਮਾਰਨੀਆਂ, ਅਸੀਂ ਆਪਣੀ ਮਰਜ਼ੀਆਂ ਕਰਾਂਗੇ, ਬੂਹੇ ਬੰਦ ਕਰਕੇ।
ਚਲੋ ਅੱਡ ਵੀ ਹੁੰਦੇ ਆਏ ਨੇ, ਨੂੰਹਾਂ ਪੁੱਤਰ ਵਿਆਹੀ ਆ, ਅੱਡ ਵੀ ਹੁੰਦੇ ਆਏ ਨੇ, ਪਰ ਏਦਾਂ ਨਹੀਂ ਲੋਕੀ ਕਰਦੇ। ਘਰਾਂ ਦੇ ਵਿੱਚ ਘਰ ਹੈ, ਕਿਹੜਾ ਇਹ ਬਾਹਰ-ਬਾਹਰ ਬੈਠੇ ਨੇ ਸੜਕ ਤੇ, ਹੈਂ?
ਸਾਰੇ ਜਾਣੇ ਤੇ ਘਰੇ ਹੀ ਹਾਂ।
ਸਾਰੇ ਜਣੇ ਤੇ ਘਰੇ ਹੀ ਹਾਂ।
ਚੁੱਕ ਹੀ ਲਏ ਨੇ ਭਲਾ ਅੰਦਰੋਂ ਇਹਨਾਂ ਦੇ।
ਏਸੀ ਦਾ ਬੜਾ ਕਰਦੀ, ਏਸੀ ਕਰਕੇ ਕਰਕੇ ਗਈ, ਮੈਨੂੰ ਪਤਾ ਨਾ ਉਹਦਾ।
ਉਹ ਕੋਈ ਨਹੀਂ, ਤੈਨੂੰ ਵੀ ਲਵਾ ਦਿੰਨੇ ਆ।
ਮੈਂ ਤੇ ਆਖਣ ਡਈ ਇਹਨੂੰ, ਉਹਨੇ ਕਿਹੜਾ ਕਿਤੇ ਆਉਂਦਾ, ਲੱਗਾ ਤੇ ਇੱਥੋਂ ਹੀ ਆ। ਤੇ ਪਿੰਦਰ, ਤੂੰ ਵੀ ਲਵਾ ਲੈ।
ਕੋਈ ਨਹੀਂ ਮੰਮੀ, ਵੇਹਨੇ ਆ ਕਿ ਦਿਹਾੜੀ ਡੰਗ ਤੱਕ ਜਾਣਾ ਸ਼ਹਿਰ ਤੇ ਲਵਾ ਦਿੰਨੇ ਆ, ਇਹ ਚ ਕਿਹੜੀ ਗੱਲ ਆ?
ਆਹੋ, ਨਹੀਂ, ਲਵਾਓ ਲਵਾਓ ਤੁਸੀਂ ਵੀ। ਇਹਦੇ ਵਿੱਚ ਇਹ ਮੇਰੀ ਬੇਇੱਜ਼ਤੀ ਕਰਾਉਂਦੀਆਂ ਨੇ।
ਕੋਈ ਨਹੀਂ।
ਨਹੀਂ ਪਿੰਦਰ, ਏਸੀ ਨਹੀਂ ਅਸੀਂ ਲਵਾਉਣਾ ਹੈਗਾ। ਮੰਮੀ ਆਪੇ ਉਹਨਾਂ ਨਾਲ ਗੱਲ ਕਰਨਗੇ ਤੇ ਗਾਂਹ ਤੋਂ ਇਸ ਚੀਜ਼ ਦਾ ਧਿਆਨ ਰੱਖਣਗੇ ਨਾ ਉਹ। ਤੇ ਜੇ ਅਸੀਂ ਚੁੱਪ ਕੀਤੇ ਰਵਾਂਗੇ ਤੇ ਉਹਨਾਂ ਨੇ ਤੇ ਸਗੋਂ ਕੰਮ ਇਹੋ ਜਿਹੇ ਕਰਨੇ, ਉਹਨਾਂ ਨੇ ਕਹਿਣਾ ਤੇ ਚੰਗਾ ਸਗੋਂ ਸਾਨੂੰ ਕੋਈ ਕੁਝ ਕਹਿੰਦਾ ਨਹੀਂ ਹੈ।
ਪਰ ਤੂੰ ਮੇਰੀ ਗੱਲ ਸੁਣ ਲੈ, ਜਿਹੜੀ ਗੱਲ ਕਰਨੀ ਹੋਏਗੀ ਮੰਮੀ ਆਪੇ ਕਰਨਗੇ, ਤੂੰ ਨਹੀਂ ਵਿੱਚ ਬੋਲਣਾ।
ਨਹੀਂ, ਮੈਨੂੰ ਕੀ ਲੋੜ ਉਹਨਾਂ ਨੂੰ ਕੁਝ ਕਹਿਣ ਦੀ, ਆਪੇ ਮੰਮੀ ਗੱਲ ਕਰਨਗੇ ਤੇ।
ਕਿਉਂ ਵੀ ਆਪਾਂ ਜੇ ਮਾਸਾ ਕੁ ਵੀ ਗੱਲ ਕੀਤੀ ਨਾ, ਉਹਨਾਂ ਨੂੰ ਚੁੱਭਣੀ ਏ।
ਨਹੀਂ ਨਹੀਂ, ਮੈਂ ਕੋਈ ਗੱਲ ਵੀ ਨਹੀਂ ਕਰਨੀ ਉਹਨਾਂ ਨਾਲ।
ਆ ਵੇਖ ਇੱਕ ਮਿੰਟ ਮੈਂ।
ਪਰ ਮੰਮੀ, ਇੱਕ ਗੱਲ, ਜੇ ਆਉਣਗੇ ਤੇ ਗੱਲ ਜ਼ਰੂਰ ਕਰਿਓ ਇਹਨਾਂ ਨਾਲ।
ਨਹੀਂ, ਮੈਂ ਗੱਲ ਕਰਨੀ ਹੈ, ਇਹ ਕਿਹੜੀ ਕਰਤੂਤ ਕਰਕੇ ਗਏ ਨੇ, ਮੈਂ ਲਵ ਨੂੰ ਪੁੱਛਣਾ ਆਉਂਦੇ ਨੂੰ।
ਉਹਨੂੰ ਪੁੱਛਿਓ ਤੇ ਉਹਦੀ ਸਲਾਹ ਨਾਲ ਹੀ ਹੋਇਆ ਹੋਣਾ ਸਾਰਾ ਕੁਝ।
ਤੇ ਹੋਰ ਕੀ, ਉਹਦੀ ਸਲਾਹ ਨਾਲ ਹੀ ਹੋਇਆ ਵਾ, ਇੱਥੋਂ ਤੱਕ ਤਾਂ ਹੀ ਪਹੁੰਚੇ ਨੇ। ਅੱਜ ਇਹ ਅੰਦਰ ਨੂੰ ਜੰਦਰਾ ਮਾਰ ਕੇ ਗਏ ਨੇ, ਕੱਲ ਨੂੰ ਗੇਟ ਨੂੰ ਮਾਰ ਦੇਣਗੇ। ਜਿਹੜਾ ਬਾਹਰ ਆ ਉਹ ਬਾਹਰ ਰਹੇਗਾ, ਜਿਹੜਾ ਅੰਦਰ ਆ ਉਹ ਅੰਦਰ ਰਹੇਗਾ। ਆਏਗਾ ਨਾ ਲਵ ਤੇ ਇਹਦੇ ਕੰਨ ਮੈਂ ਖਿੱਚਣੀ ਆ ਤੇ ਪੁੱਤ, ਤੈਨੂੰ ਮਾਂ ਤੇ ਵੀ ਇਤਬਾਰ ਹੈ ਨਹੀਂਗਾ।
ਚਲੋ ਮੰਮੀ, ਕੋਈ ਨਹੀਂ, ਆਉਣਗੇ ਤੇ ਕਰ ਲਿਓ ਗੱਲ। ਬਾਕੀ ਜੇ ਇਹਨਾਂ ਦੀਆਂ ਗੱਲਾਂ ਸ਼ੁਰੂ ਕਰੀਏ ਨਾ ਤੇ ਭਾਵੇਂ ਸਾਰਾ ਦਿਨ ਕਰਦੇ ਰਹੀਏ, ਇਹਨਾਂ ਦੀਆਂ ਨਹੀਂ ਮੁੱਕਣੀਆਂ ਹੈਗੀਆਂ। ਇਹ ਮੰਮੀ ਚਾਹੁੰਦੀ ਆ ਕਿ ਪਿੰਡ 'ਚ ਜਿਹਨੂੰ ਵੀ ਨਹੀਂ ਨਾ ਪਤਾ ਹੈਗਾ ਵੀ ਅਸੀਂ ਵੱਖ ਹੋ ਗਏ, ਉਹਨਾਂ ਨੂੰ ਵੀ ਪਤਾ ਲੱਗ ਜਾਏਗਾ ਆਹ ਕੰਮ ਕਰਕੇ।
ਆਹੋ, ਆਪਣੀ ਮੱਤ ਦੱਸਣ ਡਏ ਨਾ, ਜਿੰਨੀ ਕੁ ਇਹਨਾਂ ਕੋਲ ਮੱਤ ਵਾ।
ਤੇ ਹੋਰ।
ਬੜੀ ਸੋਹਣੀ ਕਰ ਗਏ ਨੇ।
ਉਹ ਨਹੀਂ ਨਹੀਂ ਚਾਚਾ, ਜੇ ਲੋੜ ਸੀ ਤੇ ਵਰਤ ਲੈਣੇ ਤੁਸੀਂ ਹੋਰ ਚਾਰ ਦਿਨ। ਆਹੋ, ਉਹ ਇੱਥੇ ਵੀ ਪਏ ਰਹਿਣੇ ਸੀ। ਹਾਂਜੀ ਹਾਂਜੀ, ਆਹ ਨਹੀਂ, ਇਹ ਤਾਂ ਗੱਲ ਤੁਹਾਡੀ ਸਹੀ ਏਦਾਂ। ਹਾਂਜੀ, ਨਹੀਂ ਉਹ ਨਹੀਂ, ਜਾਣਾ ਉਧਰ ਨੂੰ। ਕੋਈ ਨਹੀਂ, ਲੈ ਆਵਾਂਗੇ, ਏਦਾਂ ਕਰਾਂਗੇ, ਗੱਡੀ ਲੈ ਜਾਓ ਤੁਸੀਂ ਆਪਣੇ ਵਾਲੀ ਤੇ ਤੇਲ ਪਾ ਲਾਂਗੇ ਉਹ 'ਚ ਤੇ ਚੱਲ ਜਾਂਗੇ। ਨਹੀਂ ਨਹੀਂ, ਫਰਕ ਆ ਉੱਥੇ ਬੜਾ ਜ਼ਿਆਦਾ ਤੇ। ਹਾਂਜੀ, ਚਲੋ ਕੋਈ ਨਹੀਂ, ਕਰਕੇ ਸਲਾਹ ਤੇ ਦੱਸ ਦਿਓ ਫਿਰ ਜਿੱਦਾਂ ਜਾਣਾ ਹੋਏਗਾ। ਚਲੋ ਠੀਕ ਆ, ਠੀਕ ਆ, ਚੰਗਾ ਜੀ।
ਆ ਗਿਆ ਵੇਂ ਅਕਲ ਵਾਲਿਆ, ਤੈਨੂੰ ਸ਼ਰਮ ਤੇ ਨਹੀਂ ਆਉਂਦੀ ਹੋਣੀ? ਕਿੱਡਾ ਸੋਹਣਾ ਕੰਮ ਕਰਕੇ ਗਿਆ ਵੇਂ।
ਮੰਮੀ, ਕੀ ਗੱਲ ਇੰਨੇ ਗਰਮ ਕਾਹਲੀ ਹੋਣ ਡੇ ਜੇ? ਕੀ ਕਰਤਾ ਮੈਂ? ਤੁਸੀਂ ਜਦੋਂ ਵੀ ਵੇਖੋ ਮੇਰੇ ਨਾਲ ਬਸ ਲੜਨ ਹੀ ਪੈਣਾ ਹੁੰਦਾ ਵਾ, ਗੱਲ ਕੀ ਹੋਈ ਆ?
ਮੈਂ ਲੜਨ ਕੀ ਪੈਣਾ, ਵੇਖ ਕਿੱਡਾ ਭੋਲਾ ਬਣਨ ਡਿਆ, ਭਲਾ ਤੈਨੂੰ ਨਾ ਕਿਸੇ ਗੱਲ ਦਾ ਪਤਾ ਹੀ ਨਹੀਂ।
ਹਾਂ, ਹੋਇਆ ਕੀ ਮੰਮੀ? ਮੈਨੂੰ ਤਾਂ ਸਮਝ ਨਹੀਂ ਆਉਂਦੀ, ਹੱਸਦੇ ਖੇਡਦੇ ਤੇ ਗਏ ਆ ਘਰੋਂ।
ਆਹੋ, ਹੱਸਦੇ ਖੇਡਦੇ ਗਏ ਆ, ਮੈਨੂੰ ਪਤਾ ਵਾ, ਪਾਰਟੀ ਤੇ ਤੁਸੀਂ ਗਏ ਹੋ, ਪਰ ਘਰ ਕੀ ਕਰਤੂਤ ਕਰਕੇ ਗਏ ਹੋ?
ਮੰਮੀ, ਮੈਨੂੰ ਇਹਨਾਂ ਗੱਲਾਂ ਦਾ ਕੋਈ ਪਤਾ ਨਹੀਂ ਆ। ਕੀ ਪਤਾ ਤੁਸੀਂ ਹੁਣ ਪਿੱਛੋਂ ਕੀ ਕਰਤਾ ਵਾ ਜਿਹੜਾ ਆਉਂਦਿਆਂ ਹੀ ਫਿਰ ਕਲੇਸ਼ ਪਾਤਾ ਵਾ। ਕਦੀ ਤੇ ਮੇਰੇ ਨਾਲ ਜਦੋਂ ਗੱਲ ਕਰਨੀ ਹੁੰਦੀ ਪਿਆਰ ਨਾਲ ਕਰ ਲਿਆ ਕਰੋ ਕਿ ਜਾਂ ਮੇਰੇ ਨਾਲ ਹਮੇਸ਼ਾ ਤੁਸੀਂ ਲੜਨ ਹੀ ਆਉਣਾ ਹੁੰਦਾ ਕਹਾਣੀ ਬਣਾ ਕੇ।
ਤੈਨੂੰ ਪਤਾ ਕੋਈ ਨਹੀਂ ਪਤਾ ਹੈਗਾ, ਸੰਡੇ ਦੇ ਸਿਰ ਜਿੱਡਾ ਤੁਸੀਂ ਜੰਦਰਾ ਮਾਰ ਕੇ ਗਏ ਹੋ, ਘਰ ਦੇ ਵਿੱਚ ਕਿਹੜੇ ਚੋਰ ਪੈਣ ਡਏ ਸਨ? ਅਸੀਂ ਨਹੀਂ ਘਰ ਦੇ ਵਿੱਚ ਵਸਣ ਡਏ? ਤੁਹਾਂ ਤਾਂ ਕੋਈ ਨਵੀਂ ਕਰਤੂਤ ਕਰ ਲਈ ਏ, ਮੇਰੇ ਸਿਰ ਜੁੱਤੀਆਂ ਮਰਵਾਉਣ ਡਏ ਹੋ। ਅਜੇ ਆਖਣ ਹੀ ਡਈ ਸਾਂ ਮੈਂ ਘਰ ਬੈਠੀ ਤੇ ਇਹਨਾਂ ਵੱਲ ਵੇਖ, ਜੇ ਕੋਈ ਹੁਣੇ ਭੈਣ ਭਰਾ ਆ ਜੇ ਤੇ ਪਹਿਲਾਂ ਮੇਰੀ ਬੇਇੱਜ਼ਤੀ ਹੋਣੀ ਹੈ ਜਿਨ੍ਹਾਂ ਦੇ ਪੁੱਤਰ ਨੇ।
ਮੰਮੀ ਵੇਖੋ, ਤੁਹਾਡੀਆਂ ਮੈਂ 100 ਸੁਣ ਲਈਆਂ ਨੇ, ਹੁਣ ਮੇਰੀ ਵੀ ਇੱਕ ਸੁਣੋ। ਜਿੰਦਰੇ ਦਾ ਮੈਨੂੰ ਕੋਈ ਪਤਾ ਨਹੀਂ ਤੇ ਨਾ ਹੀ ਕੋਈ ਜਿੰਦਰਾ ਹੀ ਮਾਰ ਕੇ ਗਏ ਹਾਂ। ਤੇ ਇਹ ਜਿਹੜੀ ਗੱਲ ਤੁਸੀਂ ਕਹਿਣ ਡੇ ਜੇ ਮੇਰੀ ਸਮਝੋਂ ਬਿਲਕੁਲ ਬਾਹਰ ਆ। ਹੁਣ ਮੈਨੂੰ ਨਹੀਂ ਪਤਾ ਪਿੱਛੋਂ ਕਿੰਨੇ ਜਿੰਦਰਾ ਮਾਰਤਾ ਵਾ, ਕੀ ਕਰਤਾ ਵਾ ਤੇ ਕਿਉਂ ਤੁਸੀਂ ਇਹੋ ਜਿਹੇ ਕੰਮ ਕਰਨ ਡੇ ਜੇ।
ਵੇ ਮੇਰੀ ਗੱਲ ਸੁਣ, ਅਸਾਂ ਮਾਰਨਾ ਸੀ ਮਗਰੋਂ? ਇਹੋ ਜਿਹਾ ਭੋਲਾ ਨਾ ਬਣ, ਤੇਰੀ ਸ਼ਹਿ ਨਾਲ ਹੀ ਉਹ ਮਾਰ ਕੇ ਗਈ ਹੋਏਗੀ, ਤੈਨੂੰ ਨਹੀਂ ਪਤਾ ਹੈਗਾ।
ਮੰਮੀ, ਜਦੋਂ ਉਹਨੇ ਮੇਰੇ ਸਾਹਮਣੇ ਨਹੀਂ ਜਿੰਦਰਾ ਮਾਰਿਆ ਤੇ ਮੈਂ ਕਿੱਦਾਂ ਕਹਿ ਦਾਂ ਵੀ ਉਹਨੇ ਜਿੰਦਰਾ ਮਾਰਿਆ ਵਾ?
ਅੱਛਾ, ਇਹਦੇ ਵਿੱਚ ਫਿਰ ਮੈਂ ਹੀ ਮਾਰਿਆ ਤੇ ਮੈਂ ਹੀ ਫਿਰ ਝੂਠੀ ਆ।
ਮੈਂ ਮੰਮੀ ਇਹ ਬਿਲਕੁਲ ਨਹੀਂ ਕਹਿੰਦਾ ਹੈਗਾ ਵੀ ਤੁਸੀਂ ਮਾਰਿਆ ਵਾ ਜਾਂ ਕਿੰਨੇ ਮਾਰਿਆ, ਨਾ ਮੈਂ ਕਿਸੇ ਦਾ ਨਾਂ ਲੈਣਾ ਚਾਹੁੰਦਾ ਵਾ, ਕਿਉਂਕਿ ਤੁਸੀਂ ਫੇਰ ਕਹਿਣਾ ਵੀ ਗੱਲ ਉਲਟ ਕਰਦਾ ਵਾ। ਪਰ ਇਹ ਆ ਵੀ ਜਦੋਂ ਆਪਾਂ ਉਹ ਗੱਲ ਕੀਤੀ ਨਹੀਂ ਤੇ ਮੈਂ ਕਿੱਦਾਂ ਮੰਨ ਜਾਂ, ਨਾ ਮੇਰੇ ਸਾਹਮਣੇ ਗੱਲ ਹੋਈ ਆ। ਤੇ ਤੁਸੀਂ ਆਉਂਦਿਆਂ ਆਪਾਂ ਉੱਥੋਂ ਘੜੀ 'ਚ ਵੇਖ ਕੇ ਆਏ ਆ ਪ੍ਰੋਗਰਾਮ, ਤੇ ਤੁਸੀਂ ਤੇ ਏਦਾਂ ਵਾ ਵੀ ਤੁਹਾਨੂੰ ਜਿੱਦਾਂ ਨਾ ਚੀਜ਼ ਪਚਦੀ ਨਹੀਂ ਵੀ ਇਹ ਕੱਲ ਹੀ ਵੇਖ ਕੱਲ ਹੀ ਗਏ ਆ, ਘੜੀ ਆ ਗਏ ਉੱਥੋਂ ਪ੍ਰੋਗਰਾਮ।
ਕਿਉਂ ਪਚਦੀ ਕਿਉਂ ਨਹੀਂ? ਖਾ ਕੇ ਤੁਸੀਂ ਆਏ ਤੇ ਪਚਣਾ ਸਾਨੂੰ ਹੈ? ਸਾਡੇ ਵੱਲੋਂ ਦੋ ਦੋ ਵਾਰੀ ਦਿਹਾੜੀ 'ਚ ਜਾਇਆ ਕਰੋ।
ਮੰਮੀ, ਦੋ ਵਾਰੀ ਕਿੱਥੇ ਜਾਣਾ ਵਾ? ਜੇ ਕਿਤੇ ਮਹੀਨੇ 'ਚ ਇੱਕ ਵਾਰੀ ਚੱਲ ਜਾਈਏ ਤੇ ਤਦ ਤੁਸੀਂ ਸਿੱਧੇ ਮੂੰਹ ਨਹੀਂ ਗੱਲ ਕਰਦੇ, ਤੇ ਜੇ ਹਫ਼ਤੇ ਬਾਅਦ ਕਿਤੇ ਆਪਾਂ ਜਾਣ ਲੱਗ ਪਏ ਤੇ ਤੁਸੀਂ ਤੇ ਉਦਾਂ ਨੂੰ ਘਰ 'ਚ ਨਹੀਂ ਵੜਨ ਦੇਣਾ।
ਜਿਹੜੀ ਗੱਲ ਦਾ ਡਰ ਸੀ ਨਾ, ਮੈਂ ਆਂਹਦੀ ਸੀ ਕੋਈ ਆ ਹੀ ਨਾ ਜਾਵੇ, ਤੇ ਉਹੀ ਗੱਲ ਹੋ ਗਈ। ਚਾਣਚੱਕ ਤੇਰੀ ਮਾਸੀ ਆ ਗਈ, ਨਾਲ ਉਹਦੀਆਂ ਦੋਵੇਂ ਨੂੰਹਾਂ ਆ ਗਈਆਂ, ਮੁੰਡੇ ਵੀ ਆ ਗਏ, ਤੇ ਉਹਨੇ ਫੋਨ ਵੀ ਨਾ ਕੀਤਾ ਵੀ ਅਸੀਂ ਆਉਣ ਲੱਗੇ ਆਂ। ਜੇ ਮੈਨੂੰ ਪਤਾ ਹੁੰਦਾ ਵੀ ਉਹਨਾਂ ਨੇ ਆਉਣਾ ਹੈ ਤੇ ਮੈਂ ਪਿੰਦਰ ਨੂੰ ਆਂਹਦੀ ਵੀ ਜੰਦਰਾ ਹੀ ਤੋੜ ਛੱਡ, ਅੱਗ ਲੱਗਣਾ। ਮੈਨੂੰ ਇੰਨੀ ਸ਼ਰਮ ਆਏ, ਉਹਦੀਆਂ ਨੂੰਹਾਂ ਦੋਵੇਂ ਨਾ ਜੰਦਰੇ ਵੱਲ ਵੇਖ ਵੇਖ ਕੇ ਤੇ ਹੱਸਣ। ਮੈਨੂੰ ਤੇ ਨਹੀਂ ਉਹਨਾਂ ਨੇ ਪੁੱਛਿਆ। ਤੇ ਫਿਰ ਭੈਣ ਮੇਰੀ ਨੇ ਸਾਈਡ ਤੇ ਹੋ ਕੇ ਤੇ ਮੈਨੂੰ ਪੁੱਛਿਆ, ਤੇ ਮੈਂ ਫਿਰ ਉਹਨੂੰ ਦੱਸ ਦਿੱਤਾ, ਮੈਂ ਕਿਹਾ ਆਹ ਗੱਲ ਈ।
ਉਹ ਮੰਮੀ, ਉਹਦੇ ਦੀ ਨੂੰਹਾਂ ਮਾਸੀ ਦੀ ਨੇ ਵੀ ਗੱਲ ਛੱਡੋ, ਪਤਾ ਮੈਨੂੰ ਉਹਨਾਂ ਦਾ। ਆ ਜਿਹੜੀ ਨਿੱਕੀ ਹਜੇ 6 ਮਹੀਨੇ ਪਹਿਲਾਂ ਬਹਿ ਕੇ ਆਈ ਉੱਥੇ, ਤੇ 20 ਤਰਲਿਆਂ ਨਾਲ ਤੇ ਪੰਚਾਇਤ ਕਰਕੇ ਮਾਸੀ ਨੂੰ ਲੈ ਕੇ ਆਈ। ਸਾਰਾ ਪਤਾ ਵਾ, ਢੱਕੇ ਰਹਿਣ ਦੋ ਬਸ ਪਰਦੇ। ਇਹ ਦੂਰੋਂ ਹੀ ਸੋਹਣੇ ਲੱਗਦੇ ਆ, ਜਦੋਂ ਲਾਗੇ ਜਾਈਏ ਨਾ ਤੇ ਖਿੱਦੂ ਫੁੱਲ ਲੀਰਾਂ ਹੀ ਨਿਕਲਦੀਆਂ, ਹੋਰ ਵਿੱਚੋਂ ਕੁਝ ਨਹੀਂ ਹੁੰਦਾ ਇਹਨਾਂ ਦੇ।
ਤੇ ਤੁਹਾਡਾ ਵੀ ਇਹ ਪਰਦਾ ਹੀ ਖੁੱਲ ਗਿਆ, ਮੈਨੂੰ ਇਹ ਦੱਸੋ। ਕੁਝ ਪਹਿਲਾਂ ਤੇ ਮੇਰਾ ਖੋਲ੍ਹਿਆ ਜੇ, ਤੇ ਹੁਣ ਰਹਿੰਦਾ ਖੁੰਦਾ ਤੁਹਾਡਾ ਵੀ ਖੁੱਲ ਗਿਆ ਵੀ ਨਿੱਕੇ ਵੱਖ ਹੋ ਗਏ ਤੇ ਜੰਦਰਾ ਮਾਰ ਕੇ ਗਏ ਨੇ।
ਮੰਮੀ, ਮੁੱਕਦੀ ਗੱਲ ਇੱਥੇ ਆ, ਸਾਰੀਆਂ ਗੱਲਾਂ ਤੁਸੀਂ ਹੁਣ ਛੱਡੋ। ਜਦੋਂ ਮੈਨੂੰ ਕਿਸੇ ਗੱਲ ਦਾ ਨਹੀਂ ਪਤਾ ਹੈਗਾ ਤੇ ਇਹ ਆ ਵੀ ਮੈਂ ਗੁਰਲੀਨ ਨੂੰ ਪੁੱਛ ਲੈਣਾ ਵਾਂ। ਜੇ ਤੇ ਉਹਨੇ ਇਹ ਕੰਮ ਕੀਤਾ ਆ ਤੇ ਤੁਸੀਂ ਜਿਹੜਾ ਪਰਿਵਾਰ ਸਜ਼ਾ ਦਓਗੇ ਤੇ ਉਹ ਸਾਰੇ ਪਰਿਵਾਰ ਕੋਲ ਮਾਫੀ ਮੰਗੇਗੀ ਜੇ ਉਹਨੇ ਗਲਤੀ ਕੀਤੀ ਹੋਈ। ਤੇ ਜੇ ਨਾ ਹੋਇਆ ਤੇ ਫਿਰ ਤੁਹਾਨੂੰ ਮਾਫੀ ਮੰਗਣੀ ਪੈਣੀ ਜੇ। ਤੇ ਨਾਲੇ ਮੇਰਾ ਤੇ ਸਹੀ ਗੱਲ ਪੁੱਛਣ ਡੇ, ਮੈਂ ਕਹਿ ਹੀ ਦੇਣਾ, ਮੂੰਹੋਂ ਕੱਢ ਹੀ ਦੇਣਾ ਗੱਲ। ਮੈਨੂੰ ਲੱਗਦਾ ਵਾ ਵੀ ਪਿੰਦਰ ਤੇ ਭਾਬੀ ਦਾ ਸਾਰਾ ਕਸੂਰ ਆ, ਉਹਨਾਂ ਜਾਣ ਬੁੱਝ ਕੇ ਜਿੰਦਰਾ ਮਾਰਿਆ ਵਾ ਵੀ ਸਾਰੀ ਖੇਹ ਇਹਨਾਂ ਦੇ ਸਿਰ ਪਵੇ।
ਤੂੰ ਮਾਰ ਹਾਂ ਆਵਾਜ਼ ਗੁਰਲੀਨ ਨੂੰ, ਹੁਣੇ ਪਤਾ ਲੱਗ ਜਾਂਦਾ ਏ, ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਨਿੱਤਰ ਜਾਂਦਾ ਏ।
ਗੁਰਲੀਨ, ਇੱਧਰ ਆ, ਮੇਰੀ ਗੱਲ ਸੁਣ ਆਣ ਕੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਾਰਿਆਂ ਨੂੰ।
ਤੇ ਤੁਹਾਡਾ ਬਹੁਤ ਧੰਨਵਾਦ, ਤੁਸੀਂ ਵੀਡੀਓ ਨੂੰ ਇੰਨਾ ਪਿਆਰ ਦੇਣ ਡਏ ਹੋ ਤੇ ਇਸੇ ਤਰ੍ਹਾਂ ਦਿੰਦੇ ਰਹੋ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ।
ਤੇ ਵੱਧ ਤੋਂ ਵੱਧ ਸ਼ੇਅਰ ਕਰੋ ਵੀਡੀਓ ਨੂੰ। ਤੇ ਅੱਗੇ ਵੀ ਤੁਸੀਂ ਬਹੁਤ ਸਪੋਰਟ ਕੀਤੀ ਸਾਡੀ, ਤੁਹਾਨੂੰ ਇਹੀ ਰਿਕਵੈਸਟ ਆ ਕਿ ਹੋਰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ।
ਠੀਕ ਹੈ ਜੀ, ਧੰਨਵਾਦ ਜੀ ਸਾਰਿਆਂ ਦਾ।
ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਵੀਡੀਓ
ਵੀਡੀਓ ਕਿੱਦਾਂ ਦੀ ਲੱਗਣ ਡਈ ਹੈ।